ਦੇ ਦੈਰੀ ਸੈਟ ਵੀ ਮੈਂ ਹਸਨ ਦੀ ਖਿਮਾ ਸੋਲੋ ਦੇ ਨਾਂ ਤੇ ਹੀ ਮਿਲਰਗੰਜ ਵਿੱਚ ਸਰਕਾਰੀ ਮਿਡਲ ਸਮਾਰਟ ਸਕੂਲ ਦਾ ਜਿਹੜਾ 2021 ਵਿੱਚ ਜਿਹੜਾ ਸ਼੍ਰੀ ਗਣੇਸ਼ ਵਾਸੀ ਲੇਕਿਨ ਸਕੂਲ ਬਿਲਕੁਲ ਬਿਲਡਿੰਗ ਬਣ ਗਈ ਲੇਕਿਨ ਉਹਦਾ ਸ਼੍ਰੀ ਗਣੇਸ਼ ਨਹੀਂ ਹੋਇਆ ਤਾਂ ਇਸ ਟਾਈਮ ਉਸ ਸਕੂਲ ਨੂੰ ਹੀ ਯਾਨੀ ਕਿ ਸਰਕਾਰੀ ਮਿਡਲ ਸਮਾਰਟ ਸਕੂਲ ਮਿਲਗੰਜ ਨੂੰ ਅਮਲੀ ਜਾਮਾ ਪਜਾਣ ਵਾਲੇ ਲੁਧਿਆਣਾ ਦੇ ਡੀਸੀ ਮੈਡਮ ਸਾਖਸੀ ਸਾਨੀ ਅਤੇ ਨਾਲ ਹੀ ਉਦਣਾ ਸੈਂਟਰਲ ਦੇ ਆ ਵਿਧਾਇਕ ਅਸ਼ੋਕ ਪ੍ਰੈਸ਼ਰ ਪੱਪੀ ਦੁਆਰਾ ਹੀ ਇਸ ਸਕੂਲ ਹੁਣ ਅਮਲੀ ਜਾਮਾ ਪਹਿਨਣ ਦੀ ਵੀ ਗੱਲ ਆਖੀ ਜਾ ਰਹੀ ਆ ਪੱਪੀ ਕੀ ਸਹ ਦੇ ਰਹੇ 2021 ਚਾ ਉਦਘਾਟਨ ਹੋਇਆ ਬਿਲਡਿੰਗ ਖੜੀ ਗਈ ਲੇਕਿਨ ਸਕੂਲ ਦਾ ਸ਼ੁਰੂਆਤ ਨਹੀਂ ਹੋਈ ਦੇਖੋ ਕੰਮ ਕਰਨ ਦੇ ਵਿੱਚ ਨਾ ਬੰਦੇ ਦੀ ਨੀਅਤ ਤੇ ਨੀਤੀ ਚ ਫਰਕ ਨਹੀਂ ਹੋਣਾ ਚਾਹੀਦਾ ਮੈਂ ਪਹਿਲਾਂ ਵੀ ਤੁਹਾਡੇ ਲਈ ਕਈ ਵਾਰ ਕਿਹਾ ਵਾ 2.5 ਸਾਲ ਹੋਇਆ ਸਾਡੀ ਸਰਕਾਰ ਬਣੀ ਨਹੀਂ ਸਰਦਾਰ ਭਗਵੰਤ ਸਿੰਘ ਮਾਨ ਦਾ ਦੋ ਗੱਲਾਂ ਤੇ ਖਾਸ ਕਰਕੇ ਫੋਕਸ ਕਰਕੇ ਉਹ ਕੰਮ ਕਰਦੇ ਆ ਇੱਕ ਹੈਲਥ ਇੱਕ ਐਜੂਕੇਸ਼ਨ ਐਜੂਕੇਸ਼ਨ ਦਾ ਡੀਸੀ ਸਾਹਿਬ ਆਸੀਂ ਸੋਫੀਆਂ ਵਾਲੇ ਬਾਗ ਸਕੂਲ ਤੋਂ ਵੀ ਆਏ ਆਂ ਔਰ ਕੱਲੇ ਕੱਲੇ ਕਮਰੇ ਨੂੰ ਔਰ ਕੱਲੀ ਕੱਲੀ ਗੱਲ ਨੂੰ ਡੀਸੀ ਸਾਹਿਬ ਨੇ ਆਪ ਬਰੀਕੀ ਨਾਲ ਨੋਟ ਕੀਤਾ ਔਰ ਬਰੀਕੀ ਨਾਲ ਹਰ ਗੱਲ ਨੂੰ ਦੇਖਿਆ ਵੀ ਕਿਹੜੀ ਚੀਜ਼ ਦੀ ਕੋਈ ਕਮੀ ਤਾਂ ਨਹੀਂ ਰਹਿ ਗਈ ਉੱਥੇ ਬਕਾਇਦਾ ਜਿੰਨੇ ਪੈਸੇ ਹੋਰ ਲੱਗਣੇ ਆ ਉੱਥੇ ਡੀਸੀ ਸਾਹਿਬ ਨੇ ਕਿਹਾ ਸਾਰੇ ਮਹਿਕਮਿਆਂ ਦੇ ਅਫਸਰ ਸਹਿਬਾਨਾਂ ਨੂੰ ਵੀ ਬੁਲਾਇਆ ਹੋਇਆ ਸੀ ਡੀਸੀ ਸਾਹਿਬ ਨੇ ਕੱਲੇ ਕੱਲੇ ਜੀ ਦੀ ਜੀ ਦੀ ਜ਼ਿੰਮੇਵਾਰੀ ਉਸ ਉਸ ਅਫਸਰ ਦੇ ਉੱਤੇ ਉਹਦੀ ਡਿਊਟੀ ਲਾ ਕੇ ਆਏ ਆ ਡੀ ਸਾਹਬ ਔਰ ਕੱਲਾ ਜਿਹੜਾ ਇਹ ਦੋ ਸਕੂਲ ਨੇ ਮੇਰੇ ਹਲਕਾ ਸੈਂਟਰ ਦੇ ਅੰਦਰ ਇਹ ਦੋਨਾਂ ਸਕੂਲਾਂ ਨੂੰ ਬਹੁਤ ਵਧੀਆ ਔਰ ਬਹੁਤ ਲੋਕਾਂ ਦੇ ਕੰਮ ਆਊਗਾ ਔਰ ਗਰੀਬ ਆਦਮੀ ਜਿਹੜਾ ਆਮ ਆਦਮੀ ਸੋਚਦਾ ਵੀ ਸਾਡੇ ਬੱਚੇ ਕਿਤੇ ਕੇਵੀਐਮ ਜਾਂ ਕਾਮਰਸ 'ਚ ਨਹੀਂ ਪੜ ਸਕਦੇ ਇੱਥੇ ਜਦੋਂ ਬੱਚੇ ਪੜੂਗਾ ਇਸ ਗੱਲ ਦਾ ਮਾਣ ਮਹਿਸੂਸ ਕਰੂਗੇ ਵੀ ਅਸੀਂ ਵੀ ਕਾਮਰਸ ਦੇ ਵਿੱਚ ਪੜ ਰਹੇ ਆ ਤੇ ਕੇਵੀਐਮ 'ਚ ਪੜ ਰਹੇ ਆ ਇਹ ਸਰਦਾਰ ਭਗਵੰਤ ਸਿੰਘ ਮਾਣ ਦੀ ਸੋਚ ਆ ਇਹ ਹੈਲਥ ਤੇ এডਿਕੇਸ਼ਨ ਬਾਰੇ ਪਹਿਲ ਦੇ ਆਧਾਰ ਦੇ ਉੱਤੇ ਹਰ ਬੰਦੇ ਨੂੰ ਹਰ ਗਰੀਬ ਨੂੰ ਹਰ ਗਰੀਬ ਦੇ ਬੱਚੇ ਨੂੰ ਇਸ ਗੱਲ ਦਾ ਮਾਣ ਮਹਿਸੂਸ ਹੋਵੇ ਵੀ ਮੈਂ ਚੰਗੇ ਸਕੂਲ 'ਚ ਪੜ ਰਿਹਾ। ਸਰਕਾਰਾਂ ਨੇ ਪਹਿਲਾਂ ਵੀ ਬਹੁਤ ਆਈਆਂ ਲੇਕਿਨ ਜਮੀਨੀ ਪੱਧਰ ਤੇ ਕੋਈ ਇਦਾਂ ਸਕੂਲਾਂ ਦਾ ਮਾਇਨਾ ਨਹੀਂ ਕਰਦਾ ਸੀਗਾ ਤੇ ਹੁਣ ਤਾਂ ਕੀ ਕਰਾਂ। ਦੇਖੋ ਜੇ ਉਹ ਨਾ ਹੀ ਕਰਦੇ ਸੀ ਤਾਂ ਹੀ ਲੋਕਾਂ ਨੇ ਘਰ ਬਿਠਾਤੇ ਨਾ। ਇਹ ਹੁਣ ਲੋਕ ਬੱਚੇ ਅੱਜਕੱਲ ਬਹੁਤ ਪੜੇ ਲਿਖੇ ਜਵਾਬ ਨੇ। ਉਹਨਾਂ ਨੂੰ ਸਭ ਪਤਾ ਉਸ ਬੰਦੇ ਨੂੰ ਆਪਣੀ ਜ਼ਿੰਮੇਵਾਰੀ ਸਾਂਭੂਗੇ ਜਿਹੜਾ ਉਹਨਾਂ ਦੀ ਜ਼ਿੰਮੇਵਾਰੀ ਨਿਭਾਊਗਾ ਇਸ ਕਰਕੇ ਜੀ ਅੱਜ ਅਸੀਂ ਨਹੀਂ ਕੰਮ ਕਰਾਂਗੇ ਤੇ ਸਾਨੂੰ ਵੀ ਲੋਕ ਘਰ ਬਿਠਾਊਗੇ ਅਸੀਂ ਕੰਮ ਕਰਨਾ ਲੋਕਾਂ ਦੇ ਵਿੱਚ ਜਾ ਕੇ ਕਰਨਾ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ ਆਮ ਲੋਕਾਂ ਦੀ ਸਰਕਾਰ ਆ ਔਰ ਆਮ ਲੋਕਾਂ ਦਾ ਕੰਮ ਕਰਾਂਗੇ ਕਿਸੇ ਦੇ ਕਾਫੀ ਦਿਨ ਤੋਂ ਇਸ ਲੱਕ ਦੇ ਲੋੜੇ ਕਾਫੀ ਲੇਬਰ ਟਾਈਪ ਦੇ ਲੋਕ ਰਹਿੰਦੇ ਤਬਕਾ ਦੇ ਗਰੀਬ ਉਹ ਕਹਿੰਦੇ ਸੀ ਸਕੂਲ ਜਲਦੀ ਸ਼ੁਰੂਆਤ ਕਰਨਾ ਕਿਉਂਕਿ ਉਹਨਾਂ ਦੇ ਬੱਚੇ ਮਤਲਬ ਕਿ ਗਲੀਆਂ ਘੁੰਮਣ ਵਾਲੇ ਸਕੂਲ ਚ ਪੜਨ ਕਿ ਲੱਗ ਰਿਹਾ ਹੁਣ ਅਮਲੀ ਜਾਮਾ ਜਲਦੀ ਪੈਣਾ ਜੋਗਾ ਸਕੂਲ ਇਹ ਸਰਕਾਰੀ ਗਰੀਬਾਂ ਦੀ ਆ ਅਸਲ ਚ ਇਹ ਸਰਕਾਰ ਜਿਹੜੀ ਆ ਇਹ ਮੀਡੀਅਮ ਪਰਿਵਾਰਾਂ ਨਾਲ ਤੇ ਗਰੀਬਾਂ ਨਾਲ ਜੁੜ ਕੇ ਕੰਮ ਕਰ ਰਹੀ ਆ ਪਹਿਲਾਂ ਤਾਂ ਲੋਕ ਉੱਪਰਲੇ ਪਾਸੇ ਹੀ ਦੇਖਦੇ ਸੀ ਉੱਪਰਲੇ ਪਾਸੇ ਹੀ ਦੇਖ ਕੇ ਬੰਦ ਕਰ ਦਿੰਦੇ ਸੀ ਇਹ ਸਰਦਾਰ ਭਗਵੰਤ ਸਿੰਘ ਮਾਨ ਦਾ ਜੋ ਆ ਜਮੀਨੀ ਲੈਵਲ ਤੇ ਆਪ ਜੁੜ ਕੇ ਮੁੱਖ ਮੰਤਰੀ ਬਣਿਆ ਔਰ ਜ਼ਮੀਨ ਦੇ ਉੱਤੇ ਹੀ ਦੇਖ ਕੇ ਲੋਕਾਂ ਦੇ ਕੰਮ ਕਰ ਰਿਹਾ ਇਸ ਕਰਕੇ ਹਰ ਬੰਦੇ ਦੇ ਕੰਮ ਕਰਨਾ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਅਸੀਂ 92 ਸਿਪਾਹੀ ਹਰ ਬੰਦਾ ਆਪਣੀ ਆਪਣੀ ਜ਼ਿੰਮੇਵਾਰੀ ਲੈ ਕੇ ਹਰ ਬੰਦਾ ਆਪਣੀ ਜ਼ਿੰਮੇਵਾਰੀ ਨਿਭਾ ਨਿਭਾਰਿਆ ਆ ਸੋ ਮੈਂ ਮਜੂਰ ਐਸਟੈਂਡਮ ਮੈਂ ਜਿਹੜਾ ਲੈਣਾ ਤੇ ਡੀਸੀ ਮੈਂਸਾ ਮੈਡਮ ਕਿਸਤਾ ਸਕੂਲ ਬੇਸ਼ੱਕ ਸਕੂਲ ਐਮਨਸੀ ਗੱਲ ਕੀਤੀ ਜਾਂਦੀ ਲੱਗਦਾ ਵੀ ਇਸ ਨੂੰੜਾ ਸਮਾਰਟ ਸਕੂਲ ਲੈਣਾ ਤਾਂ ਬਿਲਡਰ ਇਹਨੂੰ ਅਮਲੀ ਜਾਮਾ ਜਲਦੀ ਬਣਾ ਦਦੇ ਨੇ ਕਾਫੀ ਇਨਫਰਾਸਟ੍ਰਕਚਰ ਹੀ ਕਾਫੀ ਲੋੜ ਹੈ ਫਰਨੀਚਰ ਨਹੀਂ ਹੈ ਲੈਬ ਦੀ ਵੀ ਪ੍ਰੋਬਲਮ ਹੈ ਅ ਐਕਚੁਅਲੀ ਆਪਾਂ ਇਹਨੂੰ ਪ੍ਰੋਬਲਮ ਨਹੀਂ ਸਮਝਾਂਗੇ ਜਿੱਦਾਂ ਮਾਨਯੋਗ ਸੀਐਮ ਸਰ ਦੇ ਦਿਸ਼ਾ ਨਿਰਦੇਸ਼ ਹੋਈ ਹੈ ਇੱਕ ਸਟੈਂਡਰਡ ਬਣਿਆ ਹੈ ਕਿ ਸਕੂਲ ਕਿਸ ਤਰੀਕੇ ਦੇ ਹੋਣੇ ਚਾਹੀਦੇ ਹੈ ਜੋ ਇਹਦੇ ਵਿੱਚ ਸਾਨੂੰ ਲੱਗ ਰਿਹਾ ਹੈ ਕਿ ਉਹ ਚੀਜ਼ ਨਹੀਂ ਮੀਟ ਹੋ ਪਾਰੀ ਅੱਜ ਜਿਸੀ ਉਹੀ ਚੀਜ਼ ਰਿਵਿਊ ਕਰਨ ਆਈ ਹੈਗੀ ਐਮਐਲਏ ਸਾਹਿਬ ਦੇ ਨਾਲ ਤੇ ਜਿਹੜੀ ਟੀਮ ਇੱਥੇ ਹੈਗੀ ਉਹਨਾਂ ਨੇ ਸਾਰੇ ਪੁਆਇੰਟਸ ਜਿਹੜੇ ਨੋਟ ਕਰ ਲਏ ਜਿੱਦਾਂ ਲੈਬਸ ਦੀ ਲੋਡ ਹੈ ਬੱਚਿਆਂ ਨੂੰ ਖੇਡਣ ਲਈ ਕਿਉਂਕਿ ਇੱਥੇ ਥੋੜੀ ਜੀ ਸਪੇਸ ਕੰਸਟਰੈਂਟ ਹੈਗੀ ਹੈ ਤਾਂ ਬੱਚਿਆਂ ਨੂੰ ਅਸੀਂ ਜਿੱਦਾਂ ਟੀਟੀ টেবিল টেনিস ਵਰਗੀਆਂ ਜਿਹੜੀਆਂ ਗੇਮਸ ਨੇ ਤਾਂ ਕਿ ਤਾਂ ਜੋ 올림픽 ਲੈਵਲ ਤੇ ਵੀ ਖੇਡ ਸਕਣ ਕਦੀ ਇਦਾਂ ਦੀ ਅਸੀਂ ਇੱਥੇ માનਯੋਗ ਸੀਐਮ ਸਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇੱਥੇ ਸਟ੍ਰੈਟਜੀ ਬਣਾ ਰਹੀ ਹੈਗੀ ਕਿਉਂਕਿ ਇਹ ਬਿਲਡਿੰਗ ਜਿਹੜੀ ਤਿਆਰ ਹੋਈ ਵੀ ਹੈ ਹਲੇ ਤੱਕ ਯੂਜ਼ ਦੇ ਵਿੱਚ ਤਾਂ ਨਹੀਂ ਆ ਪਾਰੀ ਹੈ ਕਿਉਂਕਿ ਇਹਦੇ ਵਿੱਚ ਕੁਝ ਜਿਹੜੇ ਜਿੱਦਾਂ ਤੁਸੀਂ ਦੱਸਿਆ ਹੈਗਾ ਲੈਬਸ ਇਹਦੇ ਵਿੱਚ ਇਹ ਲੈਬਸ ਨਹੀਂ ਹੈਗੀਆਂ ਹੁਣ ਇਹ ਚੀਜ਼ ਅਸੀਂ ਠੀਕ ਕਰ ਰਹੀ ਹੈਗੀ ਹੈ ਤੇ ਸ਼ਾਰਟਲੀ ਮੈਂ ਕਹਿੰਦੀ ਹਾਂ ਜਲਦੀ ਜਿੱਦਾਂ ਇੰਦਰਾਪੁਰੀ ਦੇ ਵਿੱਚ ਇਨਾ ਰਸ਼ ਹੋ ਗਿਆ ਬੱਚਿਆਂ ਦਾ ਸੇਮ ਸਾਨੂੰ ਇੱਥੇ ਵੀ ਦਿਖਿਏਗਾ ਤੇ ਮਾਨਯੋਗ ਸੀਐਮ ਸਰ ਨੇ ਜਿਸ ਤਰੀਕੇ ਨਾਲ ਹਰ ਏਰੀਆ ਦੇ ਵਿੱਚ ਸਕੂਲ ਆਫ ਐਮੀਨੈਂਸੀ ਇੱਕ ਸ਼ੁਰੂ ਕੀਤਾ ਹੈ ਸਾਡਾ ਇੰਦਰਾਪੁਰੀ ਸ਼ੁਰੂ ਹੋ ਚੁੱਕਿਆ ਹੈ ਵਧੀਆ ਉਹ ਚੱਲ ਰਿਹਾ ਹੈਗਾ ਤੁਸੀਂ ਸਾਰਿਆਂ ਨੇ ਨਤੀਜਾ ਵੀ ਦੇਖ ਲਿਆ ਹੈਗਾ ਸੇਮ ਅਸੀਂ ਇੱਥੇ ਵੀ ਸ਼ੁਰੂ ਕਰਨ ਜਾ ਰਹੇ ਹਾਂ ਜਲਦੀ ਦੇਖਣ ਤੋਂ ਮਿਲ ਰਿਹਾ ਜਿ ਇੱਥੇ ਬੱਚੇ ਸਕੂਲ ਤੋਂ ਪੜਾਣ ਆਣਗੇ ਜੋ ਇਹ ਅੱਜ ਅਸੀਂ ਚੈਕਿੰਗ ਕੀਤੀ ਹੈਗੀ ਹੈ ਨਹੀਂ ਰਿਕਨ ਕੀਤਾ ਹੈਗਾ ਉਹਦੇ ਵਿੱਚ ਸਾਨੂੰ ਜੋ ਲੱਗਿਆ ਕਿ ਇੱਥੇ ਹੋਰ ਐਡੀਸ਼ਨ ਸਾਨੂੰ ਲੋੜਿੰਦੇ ਹੈਗੇ ਆ ਜੋ ਕਿ ਬੱਚਿਆਂ ਦੀ ਐਜੂਕੇਸ਼ਨ ਦੀ ਕੁਆਲਿਟੀ ਨੂੰ ਉੱਚਾ ਚੱਕਣਗੇ ਹੋਰ ਚੀਜ਼ ਅਸੀਂ ਫਿਰ ਇੰਟਰੋਡਿਊਸ ਕਰਾਵਾਂਗੇ ਤੇ ਜਲਦੀ ਇਹਨਾਂ ਦੇ ਐਸਟੀਮੇਟਸ ਬਣ ਕੇ ਇਹਦੇ ਵਿੱਚ ਕੰਮ ਹੋ ਕੇ ਜਲਦੀ ਤਿਆਰ ਹੋ ਜਾਏਗਾ ਠੀਕ ਹੈ ਠੀਕ ਥੈਂਕ ਯੂ ਅ ਸੰਦਾਸ ਜੀ ਕਿ ਲੁਧਿਆਣਾ ਵਿਖੇ ਅੱਜ ਮਿਲਗੰਜ ਵਿਖੇ ਅੱਜ ਸਮਾਰਟ ਸਿਟੀ ਯਾਨੀ ਸਰਕਾਰੀ ਮਿਡਲ ਸਮਾਰਟ ਸਕੂਲ ਵਿੱਚ ਅੱਜ ਲੁਧਿਆਣਾ ਦੇ ਡੀਸੀ ਸਾਖੀ ਸਾਨੀ ਅਤੇ ਸੈਂਟਰ ਦੇ ਵਿਧਾਇਕ ਅਸ਼ੋਕ ਪ੍ਰਸ਼ਰ ਪੱਪੀ ਦੁਆਰਾ ਅੱਜ ਇਸ ਸਮਾਰਟ ਸਕੂਲ ਵਿਖੇ ਅੱਜ ਇਹ ਨਿਖਣ ਕੀਤਾ ਗਿਆ ਤਾਂ ਗਾਲਾ ਕਿ ਕਿ ਇਹ ਸਕੂਲ ਨੂੰ ਜਲਦੀ ਕੁਝ ਕਾਕੇ ਫਰਨੀਚਰ ਔਰ ਲੈਬ ਦੀਆਂ ਜਿਹੜੀਆਂ ਖਾਮੀਆਂ ਦੇਖੀਆਂ ਗਈਆਂ ਉਹਨੂੰ ਪੂਰਾ ਕਰਕੇ ਜਲਦੀ ਹੀ ਇਸ ਸਕੂਲ ਨੂੰ ਅਮਲੀ ਜਾਮਾ ਪਹਿਨਾ ਕੇ ਇਸ ਇਲਾਕੇ ਦੇ ਲੋਕਾਂ ਦੇ ਬੱਚਿਆਂ ਵਾਸਤੇ ਇਸ ਸਕੂਲ ਨੂੰ ਜਲਦੀ ਹੀ ਸ਼ੁਰੂਆਤ ਕੀਤੀ ਜਾਵੇਗੀ ਅੱਜ ਮੇਲਰਗੰਜ ਦੇ ਵਿੱਚ ਵਾਰ ਨੰਬਰ 74 ਦੇ ਵਿੱਚ ਜੋ ਸਕੂਲ ਦਾ ਨਿਖਣ ਕੀਤਾ ਗਿਆ ਮਾਨਯੋਗ ਡੀਸੀ ਸਾਹਿਬ ਲਗਿਆਣਾ ਔਰ ਉਹਨਾਂ ਦੇ ਨਾਲ ਇਸ ਹਲਕੇ ਤੋਂ ਵਿਧਾਇਕ ਸ਼੍ਰੀ ਸ਼ੋਪਰਾਸ਼ਰ ਬੱਬੀ ਜੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਕੇ ਇੱਥੇ ਇਸ ਸਕੂਲ ਦੀਆਂ ਜੋ ਕਾਫੀ ਕਮੀਆਂ ਵੀ ਪਾਈਆਂ ਗਈਆਂ ਕਹਿ ਸਕਦੇ ਆ ਉਹਨੂੰ ਦੂਰ ਕਰਨ ਦੇ ਲਈ ਅੱਜ ਇੱਥੇ ਕਾਫੀ ਸਮਾਂ ਲਗਾ ਕੇ ਉਹਨਾਂ ਨੂੰ ਸਮਝਿਆ ਔਰ ਇਲਾਕੇ ਦੇ ਵਿੱਚ ਖੁਸ਼ੀ ਦੀ ਲਹਿਰ ਆ ਮੇਲਰ ਗੰਜ ਦੇ ਵਿੱਚ ਔਰ ਇਹਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਕਿਉਂਕਿ ਵਿੱਦਿਆ ਤੋਂ ਵੱਡਾ ਕੋਈ ਦੁਨੀਆ ਦੇ ਵਿੱਚ ਵਰਦਾਨ ਨਹੀਂ ਜੇ ਵਿੱਦਿਆ ਤੇ ਸਮਾਜ ਆ ਜੇ ਵਿੱਦਿਆ ਤੇ ਅਫਸਰ ਸਹਿਬਾਨ ਨੇ ਵਿੱਦਿਆ ਤੋਂ ਬਿਨਾ ਕੁਝ ਨਹੀਂ ਇਹ ਆਮ ਆਦਮੀ ਪਾਰਟੀ ਦੀ ਜੋ ਸਰਕਾਰ ਆ ਭਗੰਤ ਮਾਨ ਸਾਹਿਬ ਦੀ ਜੋ ਸੋਚ ਆ ਪੁਗਦੇਆਂ ਨੂੰ ਪਹਿਲ ਦੇ ਆਧਾਰ ਤੇ ਤੇ ਸਿਹਤ ਨੂੰ ਪਹਿਲ ਦੇ ਆਧਾਰ ਤੇ ਦਿੱਖ ਰਹੀ ਹੈ ਸਕੂਲ ਦੀ ਬਿਲਡਿੰਗ ਬਣੀ ਨੂੰ ਤਕਰੀਬਨ ਕਾਫੀ ਸਮਾਂ ਹੋ ਗਿਆ ਤੇ ਸੋ ਇਸ ਸਕੂਲ ਨੂੰ ਚਲਾਉਣ ਦੀ ਵਿੱਚ ਬਹੁਤ ਜ਼ਰੂਰਤ ਹੈ ਕਿਉਂਕਿ ਏਰੀਆ ਦੇ ਜਿਹੜੇ ਬੱਚੇ ਨੇ ਦੂਰ ਦੂਰ ਤੱਕ ਜਾਂਦੇ ਨੇ ਸੋ ਏਰੀਆ ਦੀ ਮੰਗ ਦੇ ਅਨੁਸਾਰ ਅੱਜ ਅਸੀਂ ਬੇਨਤੀ ਐਮਐਲਏ ਸਾਹਿਬ ਨੂੰ ਲਈ ਮਾਨਜੋਗ ਮੰਤਰੀ ਜੀ ਨੂੰ ਲਈ ਔਰ ਮਾਨਜੋਗ ਡੀਸੀ ਸਾਹਿਬ ਨੂੰ ਲਈ ਸੋ ਧੰਨਵਾਦ ਕਰੀ ਐਮਐਲਏ ਸਾਹਿਬ ਦਾ ਜਿਹੜੇ ਡੀਸੀ ਸਾਹਿਬ ਨੂੰ ਲੈ ਕੇ ਆਏ ਇਸ ਏਰੀਆ ਦੀਆਂ ਜੋ ਪ੍ਰੋਬਲਮਾਂ ਉਹ ਵੀ ਦਸੀਆਂ ਗਈਆਂ ਔਰ ਸਕੂਲ ਦੀ ਬਾਬਤ ਵਿੱਚ ਲਾਉਣ ਦੀ ਬਾਬਤ ਕੋਈ ਕਮੀਆਂ ਜਿਹੜੀਆਂ ਨੇ ਉਹਨਾਂ ਨੂੰ ਦੂਰ ਕਰਨ ਸੰਬੰਧੀ ਅਸੀਂ ਉਹਨਾਂ ਨੂੰ ਬੁਲਾਇਆ ਸੀ ਔਰ ਡੀਸੀ ਸਾਹਿਬ ਨੇ ਬੜੇ ਅੱਛੀ ਤਰੀਕੇ ਨਾਲ ਮੌਇਨਾ ਕਰਕੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਜਿਹੜੀਆਂ ਇਹ ਸੀਰੀਅਲ ਸਕੂਲ ਦੇ ਵਿੱਚ ਕੋਈ ਕਮੀਆਂ ਨੇ ਉਹ ਜਲਦੀ ਦੂਰ ਕਰਕੇ ਉਹ ਦਿਨ ਦੂਰ ਨਹੀਂ ਜਿਸ ਦਿਨ ਇੱਥੇ ਬੱਚੇ ਆ ਕੇ ਚੰਗੀ ਪੜਾਈ ਕਰਕੇ ਔਰ ਉੱਚੋ ਦੇ ਆਦੇ ਬਿਰਾਜਮਾਨ ਹੋਣਗੇ ਸੋ ਸਾਡੀ ਇਲਾਕੇ ਦੀ ਮੰਗ ਵੀ ਹੈ ਔਰ ਇਹ ਮੰਗ ਅਸੀਂ মিডিਆ ਰਾਹੀਂ ਮંત્રી ਸਾਹਿਬ ਨੂੰ ਵੀ ਅਸੀਂ ਮੁਖਾਤਬ ਹੋ ਕੇ ਕਹਿੰਨੇ ਆ ਜੀ ਮੰਤਰੀ ਸਾਹਿਬ ਜਲਦੀ ਜਲਦੀ ਇਸ ਏਰੀਆ ਦੀ ਮੰਗ ਨੂੰ ਪੂਰਾ ਕੀਤਾ ਜਾਵੇ ਉਹ ਕਿਉਂਕਿ ਜਿਸ ਦੇਸ਼ ਦੇ ਵਿੱਚ ਪੜ੍ਹਾਈ ਅੱਛੀ ਹੋ ਉਹ ਦੇਸ਼ ਦਾ ਇਹੀ ਤਰੱਕੀ ਦਾ ਜਿਹੜਾ ਯੋਗਦਾਨ ਵੱਧ ਹੁੰਦਾ ਵਰਲਡ ਦੇ ਵਿੱਚ ਜਿੱਥੇ ਸਮਾਜ ਦੇ ਵਿੱਚ ਜਿਸ ਸਮਾਜ ਦੇ ਬੱਚੇ ਪੜ੍ਹੇ ਲਿਖੇ ਹੋਣਗੇ ਉਹ ਹੀ ਸਮਾਜ ਤਰੱਕੀ ਕਰਦੇ ਨੇ ਸੋ ਸਾਡੀ ਇਹ ਜਿਹੜੀ ਮੰਗ ਆ ਮੰਤਰੀ ਸਾਹਿਬ ਦਾ ਵੀ ਔਰ ਲੋਕਾਂ ਦੀ ਜਿਹੜੀ ਡਿਮਾਂਡ ਆ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਆ ਇਹ ਇਹ ਆਪਣੇ ਵਸੋਟੀ ਦੇ ਖਰੇ ਉਤਰੂਗੀ और कोशिश करेंगे स्कूल जल्दी चले। क्या मैं, मैं सलमान संदीप शर्मा लुधियाना देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम X और व्हाट्सएप चैनल पर।